ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਬਹੁਤ ਹੀ ਖਾਸ ਹੈ ਜੀ, ਕਿਉਂਕਿ ਅੱਜ ਦੇ ਵਿਸ਼ੇ ਵਿੱਚ ਆਪਾਂ ਕਰਮ ਐਸਾ ਦੱਸਾਂਗੇ ਜਿਹਦੇ ਨਾਲ ਤੁਹਾਡੀਆਂ ਮੁਸ਼ਕਲਾਂ ਦੇ ਹੱਲ ਹੋਣਗੇ। ਸੋ ਗੱਲ ਵਿਸ਼ਵਾਸ ਦੀ ਹੁੰਦੀ ਹੈ, ਬਾਕੀ ਵਿਸ਼ਵਾਸ ਰੱਖ ਕੇ ਜੇਕਰ ਤੁਸੀਂ ਇਹ ਕਰਮ ਕਰੋਗੇ ਤੇ ਲਾਭ ਤੁਹਾਨੂੰ ਜ਼ਰੂਰ ਮਿਲੇਗਾ। ਸੋ ਹੁਣ ਇਹ ਆਪ 'ਤੇ ਡਿਪੈਂਡ ਕਰਦਾ ਕਿ ਤੁਸੀਂ ਕਿਹੋ ਜਿਹੀ ਭਾਵਨਾ ਰੱਖ ਕੇ ਸੇਵਾ ਕਰੋਗੇ। ਸੋ ਜਿਹੋ ਜਿਹੀ ਭਾਵਨਾ ਹੋਵੇਗੀ ਉਹੋ ਜਿਹੇ ਫਲ ਮਿਲਦਾ ਹੈ, ਜਾਣੀ ਕਿ ਜਿੰਨੀ ਕੁ ਤੁਹਾਡੀ ਨਿਹਚਾ ਭਾਵਨਾ ਸੱਚੀ ਹੋਵੇਗੀ ਉਨੀ ਜਲਦੀ ਫਲ ਮਿਲ ਜਾਂਦਾ ਆ, ਵਰਨਾ ਕਰਮ ਕਰਦੇ ਜਾਓ, ਕਰਮ ਕਰਨਾ ਨਹੀਂ ਛੱਡਣਾ ਚਾਹੀਦਾ, ਇੱਕ ਨਾ ਇੱਕ ਦਿਨ ਫਲ ਜ਼ਰੂਰ ਮਿਲਦਾ ਹੈ। ਮਿਹਨਤ ਦਾ ਇੰਨਾ ਕੁ ਹੈ ਕਿ ਕਈਆਂ ਨੂੰ ਫਲ ਮਿਲਣ 'ਚ ਸਮਾਂ ਲੱਗ ਜਾਂਦਾ ਅਤੇ ਕਈਆਂ ਨੂੰ ਛੇਤੀ ਉਹ ਮਾਲਕ ਕਿਰਪਾ ਕਰ ਦਿੰਦਾ, ਦੇ ਦਿੰਦਾ ਹੈ। ਛੇਤੀ ਉਹਨਾਂ ਨੂੰ ਮਿਲਦਾ ਹੈ ਜਿਹੜੇ ਵਿਸ਼ਵਾਸ ਰੱਖ ਕੇ ਕਰਮ ਕਰ ਦਿੰਦੇ ਕਿ ਇਹ ਕਰਮ ਹੀ ਇਸ ਲਈ ਬਣਿਆ ਗਿਆ ਆ ਅਤੇ ਅਸੀਂ ਵਿਸ਼ਵਾਸ ਰੱਖ ਕੇ ਕਰਨਾ ਅਤੇ ਇਹਦਾ ਲਾਭ ਸਾਨੂੰ ਜ਼ਰੂਰ ਮਿਲਣਾ। ਜਿਹੜੇ ਇੰਨੀ ਗੱਲ ਕਹਿੰਦੇ ਨੇ, ਡਾਵਾਂ ਡੋਲ ਨਹੀਂ ਹੁੰਦੇ, ਮਨ ਵਿੱਚ ਕੋਈ ਵਿਚਾਰਾਂ ਨਹੀਂ ਬਣਾਉਂਦੇ, ਉਹਨਾਂ ਦੇ ਕੰਮ ਜਲਦੀ ਬਣ ਜਾਂਦੇ ਨੇ ਜੀ। ਸੋ ਹਮੇਸ਼ਾ ਹੀ ਵਿਸ਼ਵਾਸ ਨੂੰ ਮਜ਼ਬੂਤ ਬਣਾ ਕੇ ਰੱਖਣਾ ਆ, ਫਿਕਰ ਨਹੀਂ ਕਰਨਾ ਮਾਲਕ ਦੇ ਹੁੰਦਿਆਂ। ਸੋ ਐਡੇ ਫੱਕਰ ਦੇ ਹੁੰਦਿਆਂ ਜੇਕਰ ਅਸੀਂ ਫਿਕਰ ਕਰੀ ਜਾਈਏ
ਤਾਂ ਇੱਥੇ ਇਨਸਾਨ ਦੀ ਖੁਦ ਦੀ ਗਲਤੀ ਹੁੰਦੀ ਹੈ। ਸੋ ਐਡੇ ਮਾਲਕ 'ਤੇ ਕਦੇ ਵੀ ਸ਼ੱਕ ਨਹੀਂ ਕਰਨੀ ਚਾਹੀਦੀ ਅਤੇ ਫਿਕਰ ਨਹੀਂ ਕਰਨਾ ਚਾਹੀਦਾ। ਸੋ ਸ਼ੱਕ ਕਰਨਾ ਹੀ ਹੋ ਜਾਂਦਾ ਜਦੋਂ ਅਸੀਂ ਕਰਮ ਵੀ ਕਰ ਦਿੰਦੇ ਹਾਂ ਅਤੇ ਮਨ ਵਿੱਚ ਫਿਰ ਵੀ ਇਹ ਸੋਚਦੇ ਰਹਿੰਦੇ ਕਿ ਸ਼ਾਇਦ ਕੰਮ ਬਣਨਾ, ਸ਼ਾਇਦ ਨਹੀਂ। ਸੋ ਇਹੋ ਜਿਹੀ ਭਾਵਨਾ ਕਦੇ ਨਾ ਮਨ ਵਿੱਚ ਰੱਖੋ, ਕਿਉਂਕਿ ਉਹ ਪਰਮਾਤਮਾ ਤੁਹਾਡੇ ਦਿਲਾਂ ਦੀਆਂ ਜਾਣਦਾ ਹੈ। ਜੋ ਬੋਲ ਕੇ ਦੱਸਿਆ ਉਹਦੇ 'ਤੇ ਘੱਟ ਅਤੇ ਜੋ ਤੁਹਾਡੇ ਦਿਲ ਵਿੱਚ ਚੱਲਦਾ ਹੈ ਉਹਦੇ 'ਤੇ
ਜ਼ਿਆਦਾ ਧਿਆਨ ਦਿੰਦਾ ਹੈ ਮਾਲਕ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਜ਼ਰੂਰ ਸਮਝੋ ਅਤੇ ਫਿਰ ਕਰਮ ਕਰਨੇ ਸ਼ੁਰੂ ਕਰਿਆ ਕਰੋ ਜੀ। ਸੋ ਡਾਵਾਂ ਡੋਲ ਮਨ ਵਿੱਚ ਬਿਲਕੁਲ ਨਹੀਂ ਹੋਣੀ ਚਾਹੀਦੀ ਕਰਮ ਕਰਦੇ ਸਮੇਂ। ਸੋ ਜੋ ਕਰਮ ਹੀ ਪਰਮਾਤਮਾ ਦੇ ਨਾਮ 'ਤੇ ਕਰ ਦਿੱਤਾ ਹੈ, ਸੋ ਉਹਦੇ ਤੋਂ ਕਦੇ ਨਾ ਘਬਰਾਓ। ਅਤੇ ਜੇ ਹੁਣ ਆਪਾਂ ਇੱਥੇ ਦੇਖਦੇ ਹਾਂ ਕਿ ਜਿਹੜੇ ਮਾੜੇ ਕਰਮ ਕਰੀ ਜਾ ਰਹੇ ਆ, ਟੂਣੇ ਕਰ ਰਹੇ ਆ, ਬਹੁਤ ਤਰ੍ਹਾਂ ਦੇ ਇਹੋ ਜਿਹੇ ਮਾੜੇ ਕਰਮ ਕਰਦੇ ਜਾ ਰਹੇ ਆ, ਉਹ ਤਾਂ ਡਰਦੇ ਨਹੀਂ। ਅਤੇ ਹੁਣ ਇੱਥੇ ਜੋ ਇਨਸਾਨ ਚੰਗਾ ਕਰਮ ਕਰ ਰਿਹਾ ਉਹ ਫਿਰ ਵੀ ਘਬਰਾਈ ਜਾ ਰਿਹਾ ਕਿ ਸ਼ਾਇਦ ਗੱਲ ਬਣਨੀ, ਸ਼ਾਇਦ ਨਹੀਂ ਬਣਨੀ। ਸੋ ਇਹੀ ਮਰੋੜੀਆਂ ਦੇ ਕਰਕੇ ਇਨਸਾਨ ਫਿਰ ਤੋਂ ਇਹੀ ਪਰੇਸ਼ਾਨੀਆਂ ਵਿੱਚ ਫਸਿਆ ਰਹਿੰਦਾ ਹੈ। ਸੋ ਜਿਸ ਦਿਨ ਤੁਸੀਂ ਦਿਲੋਂ ਮਾਲਕ ਨੂੰ ਪੁਕਾਰ ਲਿਆ ਅਤੇ ਉਹ ਪਲਾਂ ਦੇ ਵਿੱਚ ਆਣ ਖੜ੍ਹਨਗੇ ਕੋਲ। ਸੋ ਉਹਨੂੰ ਦਿਲੋਂ ਯਾਦ ਕਰਨ ਦੀ ਜ਼ਰੂਰਤ ਹੈ ਜੀ। ਉਹ ਤੁਹਾਡਾ ਪਿਆਰ ਦੇਖਦੇ ਆ ਅਤੇ ਉਸੇ ਵਕਤ ਹਾਜ਼ਰ ਹੋ ਜਾਂਦੇ ਆ। ਪਲਕ ਝਪਕਣ ਨੂੰ ਟਾਈਮ ਲੱਗਦਾ, ਪਰ ਉਹਨਾਂ ਦੇ ਹਾਜ਼ਰ ਹੋਣ ਨੂੰ ਟਾਈਮ ਨਹੀਂ ਲੱਗਦਾ ਜੀ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟ ਵੀ ਦੱਸਾਂਗੇ ਜੀ। ਪਹਿਲਾਂ ਇੱਥੇ ਆਪਾਂ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ। ਸੋ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਵੀਡੀਓ ਦਾ ਮੈਸੇਜ ਤੁਹਾਨੂੰ ਹਰ ਰੋਜ਼ ਮਿਲਦਾ ਰਹੇ ਤੇ ਤੁਸੀਂ ਵੀਡੀਓ ਨੂੰ ਸੁਣਦੇ ਰਹੋ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ।
ਸੋ ਇੱਥੇ
ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜੋਤ ਲਗਾਉਂਦੀ ਹਾਂ ਅਤੇ ਉਸ ਤੋਂ ਬਾਅਦ ਦੇਵੀ ਦੇਵਤਿਆਂ ਦਾ ਵੀ ਨਾਮ ਲੈ ਲੈਂਦੀ ਹਾਂ।
ਅਤੇ ਵੀਰਵਾਰ ਦੇ ਦਿਨ ਨਿਆਜ਼ ਵੀ ਦੇ ਦਈਦੀ ਆ, ਬਾਕੀ ਇੰਨੀ ਸਮਝ ਨਹੀਂ। ਸੋ ਦੇਖੋ ਜੀ, ਇੱਥੇ ਇੱਕ ਹੀ ਗੱਲ ਕਵਾਂਗੇ
ਕਿ ਜਦੋਂ ਤੁਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੋਤ ਹੀ ਰੌਸ਼ਨ ਕਰ ਲਈ, ਫਿਰ ਉਸ ਤੋਂ ਬਾਅਦ ਕੁਝ ਨਹੀਂ ਰਹਿ ਜਾਂਦਾ। ਸੋ ਕਿਉਂਕਿ ਪਹਿਲ ਇੱਕ ਨੂੰ ਹੀ ਜ਼ਿੰਦਗੀ ਵਿੱਚ ਦੇਣੀ ਪੈਂਦੀ ਆ। ਹੁਣ ਜਿਸ ਦੇ ਨਾਮ ਦੀ ਜੋਤ ਜਗ ਰਹੀ ਹੈ, ਸੋ ਉਹਨੂੰ ਹੀ ਪਹਿਲ ਦੇਣੀ ਪਵੇਗੀ। ਉਹਨਾਂ ਅੱਗੇ ਹੀ ਅਰਜ਼ ਬੇਨਤੀ ਕਰਨੀ ਹੈ, ਉਹਨਾਂ ਅੱਗੇ ਹੀ ਅਰਦਾਸ ਬੇਨਤੀ ਕਰਨੀ, ਦੁੱਖ ਤਕਲੀਫ ਉਹਨਾਂ ਅੱਗੇ ਹੀ ਰੱਖਣਾ ਹੈ, ਹੋਰ ਨਹੀਂ ਕਿਸੇ ਅੱਗੇ। ਸੋ ਇੱਕ ਦਰ ਦੇ ਹੋ ਕੇ ਬਹਿਣਾ ਆ। ਬਾਕੀ ਆਪਾਂ ਇੱਥੇ ਇਹ ਕਹੀਦਾ ਕਿ ਜਦੋਂ ਕਿਤੇ ਵੀ ਘੁੰਮਣ ਜਾਂਦੇ ਹੋ, ਕਿਤੇ ਦਰਗਾਹ 'ਤੇ ਚੱਲ ਜਾਂਦੇ ਹੋ, ਕਿਸੇ ਵੀ ਥਾਂ 'ਤੇ ਜਾਂਦੇ ਹੋ ਜਾਂ ਰਸਤੇ ਵਿੱਚ ਦੀ ਕਿਤੇ ਵੀ ਗੁਜ਼ਰ ਰਹੇ ਹੋ, ਜਾ ਰਹੇ ਹੋ ਅਤੇ ਕੋਈ ਦਰਗਾਹ ਮੰਦਰ ਦਿਸਦਾ ਹੈ, ਸਜਦਾ ਸਲਾਮ ਸਭ ਨੂੰ ਕਰ ਦਿਓ, ਪਰ ਜੋ ਫਰਿਆਦ ਬੇਨਤੀ ਹੈ ਉਹ ਇੱਕ ਦੇ ਮੂਹਰੇ ਰੱਖਣੀ ਹੈ, ਜਿਹਨੂੰ ਮੇਨ ਬਿਠਾ ਦਿੱਤਾ ਹੈ, ਜਿਹਦੇ ਨਾਮ ਦਾ ਚਿਰਾਗ ਜਾਂ ਜੋਤ ਹੀ ਜਗ ਗਈ ਹੈ ਜੀ। ਸੋ ਉਹਨਾਂ ਨੂੰ ਹੀ ਸਭ ਦੁੱਖ ਤਕਲੀਫਾਂ ਦੱਸਣੀਆਂ ਹੈ, ਉਹਨਾਂ ਦੇ ਨਾਮ 'ਤੇ ਕਰਮ ਕਰਨੇ ਆ। ਬਾਕੀ ਜੇਕਰ ਕਿਤੇ ਬਾਹਰ ਕਰਮ ਕਰਨ ਜਾਂਦੇ ਹੋ, ਕਿਸੇ ਦਰਗਾਹ 'ਤੇ ਜਾਂ ਕਿਤੇ ਵੀ ਜਾਂਦੇ ਹੋ, ਮੰਦਰ ਜਾਂਦੇ ਹੋ, ਤਾਂ ਉਹਨਾਂ ਅੱਗੇ ਅਰਜ਼ ਬੇਨਤੀ ਕਰਕੇ ਇਜਾਜ਼ਤ ਲੈ ਕੇ ਹੀ ਫਿਰ ਬਾਹਰ ਕਰਮ ਕਰਨਾ ਹੈ। ਸੋ ਬਾਕੀ ਜਦੋਂ ਅਸੀਂ ਇੱਕ ਨੂੰ ਬਿਠਾ ਲੈਂਦੇ, ਉਹਨਾਂ ਅੱਗੇ ਹੀ ਅਰਜ਼ ਬੇਨਤੀ ਕਰ ਦਿੰਦੇ ਹਾਂ ਕਿ ਅਸੀਂ ਨਹੀਂ ਜਾਣਦੇ, ਕਿਉਂਕਿ ਜੇਕਰ ਆਪਾਂ ਗੱਲ ਕਰੀਏ ਕਿ ਇਕੱਲੇ ਇਕੱਲੇ ਦੇਵੀ ਦੇਵਤਿਆਂ ਨੂੰ ਮੰਨਣ ਦੀ, ਤਾਂ ਮੰਨ ਹੀ ਨਹੀਂ ਇਨਸਾਨ ਕਦੇ ਸਕਦਾ, ਕਿਉਂਕਿ ਬਹੁਤ ਤਰ੍ਹਾਂ ਦੀਆਂ ਪੁਜਾਰੀਆਂ, ਬਹੁਤ ਤਰ੍ਹਾਂ ਦੇ ਕਰਮ ਕਰਨੇ ਪੈਂਦੇ ਨੇ ਜੀ। ਸੋ ਇੱਕ ਅੱਗੇ ਅਰਦਾਸ ਕਰੋ ਕਿ ਮਾਲਕਾ, ਅਸੀਂ ਨਹੀਂ ਜਾਣਦੇ ਤੁਹਾਡੇ ਨਾਲ ਕਿਹੜਾ ਦੇਵੀ ਦੇਵਤਾ, ਕਿਹੜਾ ਫੱਕਰ ਫਕੀਰ ਚੱਲਦਾ ਹੈ, ਤੁਸੀਂ ਜਾਣੀ ਜਾਣੋ। ਅਤੇ ਜਿਹਦੀ ਜਿਹਦੀ ਵੀ ਸਾਨੂੰ ਜੇ ਕੋਈ ਕਿਸੇ ਦੇ ਫੱਕਰ ਦੀ ਜਾਂ ਕੋਈ ਦੇਵੀ ਦੇਵਤੇ ਦੀ ਰੁੰਨ ਹੈ, ਤੁਸੀਂ ਆਪ ਹੀ ਇਹ ਸੇਵਾ ਕਬੂਲ ਕਰਾ ਦਿਆ ਕਰੋ, ਤੁਹਾਡੇ ਨਾਲ ਹੀ ਉਹਨਾਂ ਨੂੰ ਵੀ ਸਜਦਾ ਸਲਾਮ। ਫਿਰ ਤੁਹਾਨੂੰ ਵੱਖਰਾ ਵੱਖਰਾ ਕਰਕੇ ਕਿਸੇ ਨੂੰ ਵੀ ਮੰਨਣ ਦੀ ਜ਼ਰੂਰਤ ਨਹੀਂ ਪਵੇਗੀ, ਉਹਨਾਂ ਨੇ ਸੇਵਾ ਆਪ ਹੀ ਨਾਲ ਬੈਠ ਕੇ ਲੈ ਲੈਣੀ ਆ ਅਤੇ ਜਿਨ੍ਹਾਂ ਦੀ ਜੋਤ ਜਗ ਰਹੀ ਆ, ਉਹਨਾਂ ਨੇ ਵੀ ਤੁਹਾਡੀ ਇਹ ਸੇਵਾ ਕਬੂਲ ਕਰਵਾ ਦੇਣੀ ਆ। ਸੋ ਇਸ ਕਰਕੇ ਕਹੀਦਾ ਕਿ ਇੱਕ ਦਰ ਦੇ ਹੋ ਕੇ ਬੈਠੋ, ਬਹੁਤੀਆਂ ਜੇਕਰ ਉਲਝਣਾਂ ਦੇ ਵਿੱਚ ਫਸਣ ਦੀ ਕੋਸ਼ਿਸ਼ ਕਰੋਗੇ, ਅਗਾਂਹ ਬੱਚੇ ਨਾ ਇਸ ਤਰੀਕੇ ਨਾਲ ਮੰਨਣਗੇ, ਤਾਂ ਫਿਰ ਤੰਗੀ ਮਿਲਦੀ ਹੈ। ਸੋ ਕਰਮ ਵੀ ਕਰੋ, ਸੇਵਾ ਵੀ ਕਰੋ, ਪਰ ਕਿਸੇ ਹਿਸਾਬ ਨਾਲ ਸੇਵਾ ਕਰਨੀ ਚਾਹੀਦੀ ਹੈ। ਜਦੋਂ ਤੁਸੀਂ ਇੱਕ ਮੂਹਰੇ ਅਰਦਾਸ ਰੱਖੋਗੇ ਤਾਂ ਅਰਦਾਸ ਵੀ ਜਲਦ ਕਬੂਲ ਹੋਵੇਗੀ, ਕਿਉਂਕਿ ਜਿਹਦੇ ਮੂਹਰੇ ਅਰਦਾਸ ਰੱਖੀ ਆ ਉਹਨੂੰ ਵੀ ਹੁਣ ਪਤਾ ਹੈ ਕਿ ਇਹਨੇ ਮੇਰੇ ਤੋਂ ਸਿਵਾ ਹੋਰ ਕਿਸੇ 'ਤੇ ਆਸ ਨਹੀਂ ਰੱਖੀ ਹੈ, ਤਾਂ ਉਸ ਫੱਕਰ ਨੂੰ ਫਿਰ ਬਾਂਹ ਫੜਨੀ ਹੀ ਪੈਂਦੀ ਹੈ। ਜਦੋਂ ਤੁਸੀਂ ਹਰ ਇੱਕ ਦੇ ਅੱਗੇ ਅਰਦਾਸਾਂ ਕਰੋਗੇ, ਸੋ ਕਰਮ ਕਰੋ, ਇਹ ਨਹੀਂ ਅਸੀਂ ਕਹਿੰਦੇ ਜੇਕਰ ਤੁਸੀਂ ਵੀਰਵਾਰ ਦੀ ਵੀ ਨਿਆਜ਼ ਦਿੰਦੇ ਹੋ, ਸੇਵਾ ਕਰਦੇ ਹੋ, ਪਰ ਚਿਰਾਗ ਨਹੀਂ ਰੌਸ਼ਨ ਕਰਦੇ, ਸੋ ਉਹ ਕਰਮ ਵੀ ਕਰੀ ਜਾਓ, ਕਿਉਂਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਪੀਰਾਂ ਦੀਆਂ ਜਗ੍ਹਾ ਹੈ, ਸੋ ਉਹਨਾਂ ਨੂੰ ਤਾਂ ਫਿਰ ਨਾਲ ਗੁਰੂ ਦੇ ਮੰਨਣਾ ਹੀ ਪੈਂਦਾ ਹੈ ਜੀ। ਇੱਥੇ ਤਾਂ ਕਹਿ ਦਿੰਦੇ ਨੇ ਕਿ ਗੁਰੂਆਂ ਨੂੰ ਜਿੱਥੇ ਮੰਨਿਆ ਜਾਂਦਾ ਉੱਥੇ ਪੀਰਾਂ ਦੀ ਸੇਵਾ ਨਹੀਂ ਹੋਣੀ, ਪਰ ਜਿਹਨੂੰ ਤੰਗੀ ਮਿਲਦੀ ਆ, ਜਿਹਨੂੰ ਪੀੜਾ ਹੁੰਦੀ ਆ, ਪਤਾ ਉਹਨੂੰ ਹੁੰਦਾ ਹੈ ਜੀ ਕਿ ਰੁੰਨ ਪੀੜ ਕੀ ਹੁੰਦੀ ਹੈ। ਸੋ ਪੀਰਾਂ ਦੀ ਸੇਵਾ ਕਰਕੇ ਫਿਰ ਛੱਡ ਨਹੀਂ ਹੁੰਦੀ ਹੈਗੀ, ਉਹ ਕਰਨੀ ਹੀ ਪੈਂਦੀ ਆ। ਸੋ ਚਾਹੇ ਇਨਸਾਨ ਅੱਜ ਸੇਵਾ ਕਰਨ ਨੂੰ ਹਟ ਵੀ ਜਾਵੇ, ਪਰ ਉਹਨਾਂ ਨੇ ਆਪਣੀ ਆਈ 'ਤੇ ਜਦੋਂ ਆ ਜਾਂਦੇ ਨੇ, ਉਹ ਮਨਾ ਹੀ ਲੈਂਦੇ ਨੇ, ਸੇਵਾ ਲੈ ਹੀ ਲੈਂਦੇ ਆ, ਚਾਹੇ 10 ਸਾਲ ਬਾਅਦ ਕਿਉਂ ਨਾ ਲੈ ਲੈਣ।
ਸੋ ਇਸ ਕਰਕੇ ਪੀਰਾਂ ਦੀ ਸੇਵਾ ਵੀ ਕਰੋ, ਉਸ ਹਿਸਾਬ ਨਾਲ ਕਰਮ ਕਰੋ, ਪਰ ਜੋ ਮੇਨ ਅਰਦਾਸ ਕਰਨੀ ਆ, ਜਿਹਦੀ ਜੋਤ ਜਾਂ ਚਿਰਾਗ ਜਗਦਾ ਹੈ, ਉਹਦੇ ਮੂਹਰੇ ਰੱਖਣੀ ਹੈ ਅਤੇ ਫਿਰ ਉਹ ਸੇਵਾ ਵੀ ਕਬੂਲ ਕਰਾ ਦਿੰਦੇ ਨੇ, ਰਸਤਾ ਵੀ ਆਸਾਨ ਹੋ ਜਾਂਦਾ ਹੈ। ਅਤੇ ਜੇਕਰ ਇਕੱਲੇ ਇਕੱਲੇ ਅੱਗੇ ਅਰਦਾਸ ਕਰੋਗੇ ਤਾਂ ਫਿਰ ਇਸ ਤਰ੍ਹਾਂ ਥੋੜ੍ਹੀ ਪ੍ਰੋਬਲਮ ਆਉਂਦੀ ਹੈ। ਸੋ ਬਾਕੀ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟ ਵਿੱਚ ਲਿਖਦੇ ਨੇ ਕਿ ਭੈਣ ਜੀ, ਸਾਡਾ ਬੱਚਾ ਬੋਲਦਾ ਨਹੀਂ, 2 ਸਾਲ ਦਾ ਸੀ ਜਦੋਂ ਅਚਾਨਕ ਹੀ ਉਹਨੇ ਬੋਲਣਾ ਬੰਦ ਕਰ ਦਿੱਤਾ। ਸੋ ਦੇਖੋ ਜੀ, ਇਹਨਾਂ ਨੇ ਲਿਖਿਆ ਹੈ ਕਿ ਕੋਈ ਉਪਾਅ। ਸੋ ਦੇਖੋ ਜੀ, ਉਪਾਵਾਂ ਦੇ ਨਾਲ ਜੇਕਰ ਗੱਲ ਕਰੀਏ ਕਿ ਇਸ ਤਰ੍ਹਾਂ ਚਮਤਕਾਰ ਹੋ ਜਾਣ, ਉਪਾਵਾਂ ਦੇ ਨਾਲ ਕੁਛ ਨਹੀਂ ਹੁੰਦਾ। ਸੋ ਕਰਮ ਕਰਨੇ ਪੈਂਦੇ ਨੇ, ਕਰਮ ਚੰਗੇ ਕਰੋ, ਜਿੱਥੇ ਲੱਗਦਾ ਹੈ ਕਿਸੇ ਦੀ ਹੈਲਪ ਕਰਨ ਦੀ ਜ਼ਰੂਰਤ ਹੈ, ਯਾਨੀ ਕਿ ਚੰਗਾ ਕਰਮ ਕਰਦੇ ਜਾਓ, ਹਿੰਮਤ ਨਾ ਹਾਰੋ। ਅਤੇ ਦੂਜੀ ਗੱਲ, ਜਦੋਂ ਕਿਸੇ ਨੂੰ ਕਿਸੇ ਦੇਵੀ ਦੇਵਤੇ ਦੀ ਜਾਂ ਫੱਕਰ ਫਕੀਰ ਦੀ ਰੁੰਨ ਨਿਕਲਦੀ ਹੈ, ਉੱਥੇ ਇਹ ਸਭ ਕੁਛ ਹੁੰਦਾ ਆ। ਜਿਵੇਂ ਕਿ ਦੱਸਿਆ ਕਿ ਪਹਿਲਾਂ ਬੱਚਾ ਬੋਲਦਾ ਸੀ, ਪਰ ਹੁਣ ਅਚਾਨਕ ਹੀ ਇਹ ਬੋਲਣੋਂ ਹਟ ਗਿਆ। ਸੋ ਦੇਖੋ ਜੀ, ਜਿੱਥੇ ਰੁੰਨ ਹੋਵੇਗੀ ਪੀਰਾਂ ਫਕੀਰਾਂ ਦੀ ਜਾਂ ਦੇਵੀ ਦੇਵਤਿਆਂ ਦੀ, ਉੱਥੇ ਇਹ ਸਭ ਕੁਛ ਨਜ਼ਰ ਆਉਂਦਾ ਹੈ, ਉੱਥੇ ਇੱਦਾਂ ਦੇ ਨੁਕਸਾਨ ਹੋਣੇ ਸ਼ੁਰੂ ਹੋ ਜਾਂਦੇ ਨੇ। ਅਤੇ ਜਦੋਂ ਹੀ ਤੁਸੀਂ ਉਹ ਚੀਜ਼ ਨੂੰ ਫੜ ਲਓਗੇ, ਯਾਦ ਕਰ ਲਓਗੇ ਕਿ ਕਿੱਥੇ ਸਾਡੇ ਤੋਂ ਗਲਤੀ ਹੋਈ ਹੈ, ਅਤੇ ਸਭ ਕੁਛ ਸਹੀ ਹੋਣ ਲੱਗ ਪੈਂਦਾ ਸਮੇਂ ਦੇ ਹਿਸਾਬ ਨਾਲ। ਫਿਰ ਮਾਫੀ ਮੰਗਣੀ ਸ਼ੁਰੂ ਕਰ ਦਿਓ, ਸੇਵਾ ਕਰਨੀ ਸ਼ੁਰੂ ਕਰ ਦਿਓ। ਸੋ ਅਚਾਨਕ ਹੀ ਇਹੋ ਜਿਹੀਆਂ ਪ੍ਰੋਬਲਮਾਂ, ਪਰੇਸ਼ਾਨੀਆਂ ਉਦੋਂ ਹੀ ਆਉਂਦੀਆਂ ਆ ਜਦੋਂ ਅਸੀਂ ਕਾਫੀ ਗਲਤੀਆਂ ਕਰ ਚੁੱਕੇ ਹੁੰਦੇ ਹਾਂ। ਸੋ ਜਿਵੇਂ ਕਿ ਗੱਲ ਕੀਤੀ ਹੈ ਕਿ ਕੋਈ ਉਪਾਅ, ਸੋ ਉਪਾਅ ਉਦੋਂ ਫਿਰ ਕੋਈ ਵੀ ਕੰਮ ਨਹੀਂ ਆਉਂਦਾ ਜਿੱਥੇ ਕਿਸੇ ਪੀਰ ਫਕੀਰ ਦੀ ਸੇਵਾ ਬੰਦ ਹੋਈ ਹੋਵੇ, ਜਿੱਥੇ ਪੀਰਾਂ ਫਕੀਰਾਂ ਦੀ ਰੁੰਨ ਹੋਵੇ, ਉੱਥੇ ਫਿਰ ਇਹ ਉਪਾਅ ਕੰਮ ਨਹੀਂ ਆਉਂਦੇ। ਸੋ ਹਰ ਰੋਜ਼ ਮਾਫੀ ਮੰਗਣੀ ਸ਼ੁਰੂ ਕਰ ਦਿਓ ਅਤੇ ਬੈਠ ਕੇ ਯਾਦ ਕਰੋ ਕਿ ਕਿੱਥੇ ਗਲਤੀ ਹੋਈ ਆ, ਅਸੀਂ ਕਿਹੜੀ ਗਲਤੀ ਕਰ ਬੈਠੇ ਹਾਂ, ਜਾਂ ਕੋਈ ਨਾ ਕੋਈ ਮਰੋੜੀ ਤਾਂ ਤੁਹਾਡੀ ਸੋਚ ਵਿਚਾਰ ਕਰਨ 'ਤੇ ਜ਼ਰੂਰ ਨਿਕਲੇਗੀ। ਸੋ ਜਦੋਂ ਸੋਚ ਵਿਚਾਰ ਕਰੋਗੇ, ਕਿਸੇ ਸਿਆਣੇ ਨਾਲ ਗੱਲ ਕਰੋਗੇ, ਵੱਡਿਆਂ ਨਾਲ ਘਰ ਵਿੱਚ ਸਲਾਹ ਲਓਗੇ, ਤੇ ਕੋਈ ਨਾ ਕੋਈ ਹੱਲ ਮਿਲ ਹੀ ਜਾਂਦਾ ਹੈ ਜੀ। ਸੋ ਹੁਣ ਆਪਾਂ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਅੱਜ ਦਾ ਵਿਸ਼ਾ ਹੈ ਕਿ ਜਿਨ੍ਹਾਂ ਨੂੰ ਜ਼ਿੰਦਗੀ ਵਿੱਚ ਪਰੇਸ਼ਾਨੀ ਬਹੁਤ ਹੈ ਜੀ, ਕੰਮ ਕਾਰ ਕਰਦੇ ਨੇ ਪਰ ਕਰਜ਼ੇ 'ਤੇ ਕਰਜ਼ਾ ਸਿਰ ਚੜ੍ਹਦਾ ਜਾ ਰਿਹਾ ਆ, ਕੁਛ ਬਣ ਨਹੀਂ ਰਿਹਾ। ਸੋ ਕਰਜ਼ੇ ਤੋਂ ਮੁਕਤੀ ਪਾਉਣ ਲਈ, ਇਹ ਕਰਮ ਹੈ। ਇਹ ਨਹੀਂ ਹੈ ਕਿ ਮਿਹਨਤ ਨਹੀਂ ਕਰਨੀ। ਸੋ ਮਿਹਨਤ ਕਰਨੀ ਪਵੇਗੀ ਵਿਸ਼ਵਾਸ ਰੱਖ ਕੇ ਅਤੇ ਨਾਲ ਇਹ ਕਰਮ ਕਰਦੇ ਜਾਓ। ਜਿਹੜੇ ਮਿਹਨਤ ਕਰਦੇ ਹੈ, ਕੰਮ ਕਾਰ ਵੀ ਕਰਦੇ ਆ, ਪਰ ਕਰਜ਼ਾ ਸਿਰੋਂ ਲਹਿੰਦਾ ਨਹੀਂ, ਸੋ ਉਹਨਾਂ 'ਤੇ ਇਹ ਕਰਮ ਜ਼ਰੂਰ ਅਸਰ ਦਿਖਾਏਗਾ। ਵਿਸ਼ਵਾਸ ਰੱਖ ਕੇ ਕਰਨਾ, ਜਿਵੇਂ ਕਿ ਆਪਾਂ ਪਹਿਲਾਂ ਗੱਲ ਕੀਤੀ ਹੈ। ਸੋ ਹੁਣ ਜੇ ਕੋਈ ਕਵੇ ਕਿ ਅਸੀਂ ਕੰਮ ਵੀ ਨਹੀਂ ਕਰਨਾ, ਕਰਜ਼ਾ ਚੜ੍ਹ ਰਿਹਾ ਆ, ਤੇ ਇਸ ਤਰ੍ਹਾਂ ਵੀ ਗੱਲ ਨਹੀਂ ਬਣਦੀ। ਸੋ ਕਰਮ ਵੀ ਕਰਨਾ ਪੈਂਦਾ, ਮਿਹਨਤ ਵੀ ਕਰਨੀ ਪੈਂਦੀ ਆ, ਤਾਂ ਜਾ ਕੇ ਮਿਹਨਤ ਦਾ ਫਲ ਮਿਲਦਾ ਹੈ। ਸੋ ਕਈ ਮਿਹਨਤ ਬਹੁਤ ਕਰ ਰਹੇ ਨੇ ਪਰ ਕਰਜ਼ਾ ਉਤਰ ਨਹੀਂ ਰਿਹਾ, ਕੋਈ ਨਾ ਕੋਈ ਨੁਕਸਾਨ ਹੋਇਆ ਹੀ ਰਹਿੰਦਾ ਆ ਅਤੇ ਸਿਰ ਭਾਰ ਚੜ੍ਹਿਆ ਹੀ ਰਹਿੰਦਾ ਆ। ਸੋ ਖਾਸ ਕਰਕੇ ਇਹ ਕਰਮ ਜ਼ਰੂਰ ਕਰ ਲਓ, ਸੋ ਇਹਦਾ ਲਾਭ ਜ਼ਰੂਰ ਮਿਲੇਗਾ। ਬਸ ਇੰਨਾ ਕੁ ਹੈ ਕਿ ਵਿਸ਼ਵਾਸ ਰੱਖ ਕੇ ਕਰੋ, ਡਾਵਾਂ ਡੋਲ ਨਹੀਂ ਹੋਣਾ। ਕਰਮ ਕਰਕੇ ਇਹ ਨਹੀਂ ਸੋਚਣਾ ਕਿ ਸ਼ਾਇਦ ਹੋਣਾ, ਸ਼ਾਇਦ ਨਹੀਂ।
ਸੋ ਇਹ ਕਰਮ ਜਿਹੜਾ ਹੈ ਖਾਸ ਇਸੇ ਲਈ ਹੈ ਕਿ ਤੁਸੀਂ ਇਹ ਪਰੇਸ਼ਾਨੀਆਂ ਨੂੰ ਹਰਾ ਸਕੋ। ਸੋ ਕਰਮ ਹੈ ਬਹੁਤ ਹੀ ਸੌਖਾ, ਕੋਈ ਔਖਾ ਨਹੀਂ, ਘਰ ਦੀਆਂ ਔਰਤਾਂ ਨੂੰ ਹੀ ਕਰਨਾ ਪਵੇਗਾ। ਸੋ ਇਹ ਨਹੀਂ ਹੈ ਕਿ ਅਲੱਗ ਤੋਂ ਕੋਈ ਪੈਸਾ ਖਰਚਣਾ ਪਵੇਗਾ। ਸਵੇਰੇ ਉੱਠਦੇ ਹੀ ਜਦੋਂ ਤੁਸੀਂ ਖਾਣਾ ਬਣਾਉਂਦੇ ਹੋ, ਰੋਟੀ ਬਣਾਉਂਦੇ ਹੋ, ਸੋ ਆਪਾਂ ਪਹਿਲਾਂ ਵੀ ਕਈ ਵਾਰ ਦੱਸਿਆ ਹੈ ਸ਼ਾਇਦ। ਸੋ ਜਦੋਂ ਵੀ ਤੁਸੀਂ ਸਵੇਰੇ ਉੱਠ ਕੇ ਰੋਟੀ ਬਣਾਉਣੀ ਆ, ਉਸ ਤੋਂ ਸਭ ਤੋਂ ਪਹਿਲੀ ਜੋ ਰੋਟੀ ਹੈ, ਤੁਸੀਂ ਉਹਦੇ ਵਿੱਚ ਥੋੜ੍ਹੀ ਜਿਹੀ ਖੰਡ ਪਾਓ। ਖੰਡ ਪਾ ਕੇ ਇੱਕ ਰੋਟੀ ਬਣਾਓ, ਬਣਾ ਕੇ ਆਪਣੀ ਛੱਤ ਉੱਪਰ ਜ਼ਰੂਰ ਪਾਓ ਪੰਛੀਆਂ ਨੂੰ। ਪੰਛੀਆਂ ਨੂੰ ਪਾਣੀ ਰੱਖੋ, ਦਾਣੇ ਜੋ ਵੀ ਖਾਣਾ ਹੁੰਦਾ ਹੈ ਉਹ ਵੀ ਪੰਛੀਆਂ ਨੂੰ ਹੀ ਪਾਇਆ ਕਰੋ।
ਵਾਧੂ
ਸੋ ਜਿਵੇਂ ਜਿਵੇਂ ਪੰਛੀ ਉਹ ਮਿੱਠੀ ਰੋਟੀ ਨੂੰ ਖਾਣਗੇ, ਸੁਬਾਹ ਸੁਬਾਹ ਉਡਾਰੀਆਂ ਮਾਰਨਗੇ, ਉਸੇ ਤਰੀਕੇ ਦੇ ਨਾਲ, ਕਿਉਂਕਿ ਬੇਜ਼ੁਬਾਨਿਆਂ ਨੂੰ ਜਦੋਂ ਆਪਾਂ ਕੋਈ ਚੀਜ਼ ਖਿਲਾਉਂਦੇ ਹਾਂ, ਭੋਜਨ ਪਾਉਂਦੇ ਹਾਂ, ਅਤੇ ਉਹ ਸੀਸ ਮਿਲਦੀ ਆ ਅਤੇ ਉਹ ਸੀਸ ਸਾਡੀ ਜ਼ਿੰਦਗੀ ਨੂੰ ਸਵਾਰ ਦਿੰਦੀ ਆ। ਸੋ ਜਿਹੜੇ ਬੋਲ ਕੇ ਕੁਝ ਦੱਸ ਨਹੀਂ ਸਕਦੇ, ਉਹਨਾਂ ਦੀ ਮਦਦ ਕਰਾਂਗੇ, ਇਹ ਕਰਮ ਚੰਗਾ ਕਰਾਂਗੇ ਅਤੇ ਇਹਦੇ ਨਾਲ ਲਾਭ ਜ਼ਰੂਰ ਮਿਲਦਾ ਹੈ, ਕਿਉਂਕਿ ਅਸੀਂ ਖੁਦ ਇਹ ਗੱਲਾਂ ਅਜਮਾ ਕੇ ਦੇਖੀਆਂ ਹੈ ਜੀ। ਸੋ ਸਾਨੂੰ ਤਾਂ ਕਿਸੇ ਨੇ ਦੱਸਿਆ ਵੀ ਨਹੀਂ, ਵੈਸੇ ਹੀ ਇਹ ਕਰਮ ਕਰਨਾ ਸ਼ੁਰੂ ਕਰ ਦਿੱਤਾ ਅਤੇ ਇਸ ਕਰਮ ਦਾ ਲਾਭ ਵੀ ਬਹੁਤ ਜ਼ਿਆਦਾ ਹੋਇਆ ਅਤੇ ਅੱਜ ਤੁਹਾਡੇ ਸਾਹਮਣੇ ਆ। ਇਹ ਵੀ ਸਭ ਕੁਝ ਸੁਣਿਆ ਨਹੀਂ ਸੀ, ਸੋਚਿਆ ਨਹੀਂ ਸੀ ਵੀ ਇਹੋ ਜਿਹੇ ਅਸੀਂ ਕਰਮ ਵੀ ਕਰਾਂਗੇ। ਸੋ ਉਹ ਮਾਲਕ ਫਿਰ ਇਹੋ ਜਿਹੀਆਂ ਵਿਧਾਂ ਬਣਾ ਦਿੰਦਾ ਹੈ, ਜਦੋਂ ਅਸੀਂ ਚੰਗੇ ਕਰਮ ਕਰਦੇ ਹਾਂ ਅਤੇ ਬਹੁਤ ਕੁਝ ਜ਼ਿੰਦਗੀ 'ਚ ਮਿਲਦਾ ਹੈ, ਬਹੁਤ ਕੁਝ ਅਲੱਗ ਤੋਂ ਅਸੀਂ ਕੰਮ ਕਰਨੇ ਸ਼ੁਰੂ ਕਰ ਦਿੰਦੇ ਹਾਂ, ਬਹਾਨੇ ਬਣਾ ਦਿੰਦਾ ਹੈ ਪਰਮਾਤਮਾ। ਸੋ ਉਹਦੇ ਘਰ ਦੇਰ ਹੈ, ਅੰਧੇਰ ਨਹੀਂ। ਸੋ ਵਿਸ਼ਵਾਸ ਰੱਖ ਕੇ ਕਰਮ ਕਰੋ, ਤੁਹਾਨੂੰ ਲਾਭ ਵੀ ਜ਼ਰੂਰ ਮਿਲੇਗਾ ਜੀ। ਸਾਡਾ ਫਰਜ਼ ਹੈ ਕਿ ਤੁਹਾਨੂੰ ਰਸਤਾ ਦਿਖਾਉਣਾ, ਹੁਣ ਉਸ ਰਸਤੇ 'ਤੇ ਤੁਸੀਂ। ਸੋ ਬਾਕੀ ਹੁਣ ਇਹ ਤੁਹਾਡੇ 'ਤੇ ਹੈ ਕਿ ਤੁਸੀਂ ਇਹ ਕਰਮ ਕਿਸ ਤਰੀਕੇ ਨਾਲ ਕਰੋਗੇ। ਸੋ ਕਰਮ ਕਰੋ ਅਤੇ ਕਰਮ ਦਾ ਹੀ ਫਲ ਮਿਲਦਾ ਹੈ ਜੀ। ਸੋ ਬਾਕੀ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਕਰਮ ਇਹ ਬਹੁਤ ਹੀ ਤਾਕਤਵਰ ਹੈ, ਜੇਕਰ ਵਿਸ਼ਵਾਸ ਰੱਖ ਕੇ ਕੀਤਾ ਜਾਵੇ ਤਾਂ ਤੁਹਾਨੂੰ ਇਹ ਪਰੇਸ਼ਾਨੀ ਤੋਂ ਰਾਹਤ ਜ਼ਰੂਰ ਮਿਲੇਗੀ ਜੀ। ਫਿਰ ਮਿਲਾਂਗੇ ਜੀ ਹੁਣ ਇੱਕ ਨਵੀਂ ਵੀਡੀਓ ਦੇ ਨਾਲ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।